ਬਹੁਤ ਵੱਡੀ ਗਿਣਤੀ ਆ ਸੰਗਤ ਦੀ ਜਿਹੜੀ ਗੁਰੂ ਦੇ ਚਰਨਾਂ ਨਾਲ ਲੱਗੀ ਹੋਈ ਆ, ਗੁਰੂ ਘਰ ਨੂੰ ਪਿਆਰ ਕਰਦੀ ਆ, ਲੰਗਰ ਲਾਉਂਦੀ ਆ, ਸੇਵਾ ਕਰਦੀ ਆ, ਤਨੋਂ ਮਨੋਂ ਧਨੋਂ ਗੁਰਦੁਆਰੇ ਨੂੰ ਜਾਂ ਸਿੱਖੀ ਨੂੰ ਸਮਰਪਿਤ ਆ ਗੁਰੂ ਪਿਆਰਿਓ। ਪਰ ਗੁਰੂ ਪਿਆਰਿਓ, ਬਹੁਤ ਹੈਰਾਨੀ ਵਾਲੀ ਗੱਲ ਆ ਕਿ ਜਦੋਂ ਇਸ ਸੰਗਤ ਨੂੰ ਆਖ ਦਈਏ ਕਿ ਭਾਈ ਅੰਮ੍ਰਿਤ ਪਾਨ ਕਰੋ, ਗੁਰੂ ਵਾਲੇ ਬਣੋ, ਪੀਓ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ, ਕਿ ਜੇਕਰ ਤੁਸੀਂ ਆਪਣਾ ਜਨਮ ਸੁਹੇਲਾ ਕਰਨਾ ਆ, ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਗਲ ਨਾਲ ਲਾਉਣ ਤੁਸੀਂ ਚਾਹੁੰਦੇ ਹੋ, ਤੇ ਖੰਡੇ ਬਾਟੇ ਦੀ ਪੌਲ ਛਕਣਾ ਗੁਰੂ ਪਿਆਰਿਓ ਬੇਅੰਤ ਬੇਅੰਤ ਜ਼ਰੂਰੀ ਆ। ਕਿਉਂ ਗੁਰੂ ਪਿਆਰਿਓ? ਆਪਾਂ ਕਹਿੰਦੇ ਆ ਕਿ ਬਾਹਰਲੇ ਦੇਸ਼ ਗੁਰੂ ਪਿਆਰਿਓ ਚਾਲੀ ਤੋਂ ਪੰਜਾਹ ਤੋਂ ਵੱਧ ਦੇਸ਼ ਮੁਸਲਮਾਨਾਂ ਦੇ ਆ, ਪਾਕਿਸਤਾਨ ਨੂੰ ਛੱਡ ਕੇ। ਦੇਖੋ ਉਹ ਕਿੰਨੇ ਸੰਪੰਨ ਆ, ਕਿੰਨੇ ਅਮੀਰ ਆ, ਸ਼ਹਿਜ਼ਾਦੇ ਆ, ਰਾਜੇ ਮਹਾਰਾਜੇ ਆ ਉਹ ਲੋਕ। ਉਹਨਾਂ ਕੋਲ ਸੋਨੇ ਦੀਆਂ ਕਾਰਾਂ ਆ, ਸ਼ੇਰ ਤੱਕ ਪਾਲਦੇ ਆ। ਕਿਉਂ? ਪਰ ਵੇਖੋ ਉਹਨਾਂ ਨੇ ਆਪਣੀ ਕੁਰਾਨ, ਆਪਣਾ ਮੱਕਾ, ਆਪਣਾ ਪਹਿਰਾਵਾ, ਆਪਣਾ ਵਿਰਸਾ ਨਹੀਂ ਛੱਡਿਆ ਗੁਰੂ ਪਿਆਰਿਓ। ਜਿੰਨਾ ਮਰਜ਼ੀ ਕਰੋੜਾਂਪਤੀ ਅਰਬਾਂਪਤੀ ਸ਼ੇਖ ਹੋਵੇ, ਉਹ ਆਪਣਾ ਚਿੱਟਾ ਲਿਬਾਸ, ਸਿਰ ਤੇ ਕੱਪੜਾ ਤੇ ਰੱਸੀ ਬੰਨ੍ਹ ਕੇ ਰੱਖਦਾ। ਇਹਦਾ ਮਤਲਬ ਇਹ ਨਹੀਂ ਕਿ ਉਹ ਦੁਨੀਆ ਤੋਂ ਪਿੱਛੇ ਆ, ਇਹਦਾ ਮਤਲਬ ਇਹ ਆ ਕਿ ਉਹ ਲੋਕ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਲੋਕ ਆ। ਤੇ ਸਾਡੇ ਵਰਗੇ ਕੁਝ ਕੁ ਭੁੱਲੇ ਭਟਕੇ ਲੋਕ ਜਿਨ੍ਹਾਂ ਕੋਲ ਚਾਰ ਕੁ ਪੈਸੇ ਆ ਜਾਂਦੇ ਆ, ਤੇ ਇੱਥੋਂ ਤੱਕ ਕਿ ਬਾਹਰ ਜਾਣ ਦੇ ਚੱਕਰ 'ਚ, ਵਿਦੇਸ਼ ਜਾਣ ਦੇ ਚੱਕਰ 'ਚ ਲੋਕੀ ਇੰਨੇ ਕਿਰਤਗਾਨ ਆ ਕਿ ਕੇਸ ਕਤਲ ਤੱਕ ਕਰਾ ਦਿੰਦੇ ਆ ਕਿ ਮੈਂ ਬਾਹਰ ਜਾਵਾਂ ਤੇ ਚਾਰ ਪੈਸੇ ਕਮਾ ਲਵਾਂ ਤੇ ਫੇਰ ਰੱਖ ਲਵਾਂਗਾ। ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਅਸੀਂ ਪਦਾਰਥਾਂ ਪਿੱਛੇ ਪੈ ਗਏ ਆ ਗੁਰੂ ਪਿਆਰਿਓ। ਗੁਰੂ ਪਿਆਰਿਓ, ਆਰਮੀ ਜਿਹੜੀ ਆ, ਆਰਮੀ ਦਾ ਜਿਹੜਾ ਵੱਡਾ ਅਫਸਰ ਆ, ਕਿਸੇ ਨੂੰ ਲੱਖ ਕਾਨੂੰਨ ਆਰਮੀ ਦੇ ਪਤਾ ਹੋਣ, ਲੱਖ ਉਹ ਰੂਲ ਰੈਗੂਲੇਸ਼ਨ ਵਿੱਚ ਰਹਿੰਦਾ ਹੋਵੇ, ਸਾਰੀਆਂ ਉਹਨੇ ਆਰਮੀ ਦੇ ਆਧਾਰਿਤ ਕਿਤਾਬਾਂ ਪੜ੍ਹੀਆਂ ਹੋਣ, ਤਿਆਰ ਬਰ ਤਿਆਰ ਜਿੰਨਾ ਚਿਰ ਨਾ ਹੋਵੇਗਾ ਓਨਾ ਚਿਰ ਉਹਨੂੰ ਆਰਮੀ ਦੀ ਡਿਊਟੀ ਕਰਨ ਦਿੱਤੀ ਨਹੀਂ ਜਾਏਗੀ। ਇਸੇ ਤਰ੍ਹਾਂ ਗੁਰੂ ਪਿਆਰਿਓ, ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਉਹਦੀ ਫੌਜ ਆ, ਤੇ ਜਿੰਨਾ ਚਿਰ ਅਸੀਂ ਤਿਆਰ ਬਰ ਤਿਆਰ ਹੋ ਕੇ ਗੁਰੂ ਮਹਾਰਾਜ ਦੇ ਸਨਮੁਖ ਨਹੀਂ ਬੈਠਦੇ, ਓਨਾ ਚਿਰ ਸਾਨੂੰ ਗੁਰੂ ਸਾਡੀਆਂ ਸੇਵਾਵਾਂ ਪ੍ਰਵਾਨ ਨਹੀਂ ਕਰਨਗੇ। ਗੁਰੂ ਪਿਆਰੇ, ਬਹੁਤ ਸਾਰੇ ਲੋਕ ਤੇ ਇਹ ਗੱਲ ਆਖ ਦਿੰਦੇ ਆ ਵੀ ਸਿੱਖੀ ਮਨ ਦੀ ਹੋਣੀ ਚਾਹੀਦੀ ਆ। ਬੜੀ ਹੈਰਾਨਗੀ ਦੀ ਗੱਲ ਆ। ਚਲੋ ਠੀਕ ਆ, ਸਿੱਖੀ ਮਨ ਦੀ ਜ਼ਰੂਰ ਹੋਣੀ ਚਾਹੀਦੀ ਆ, ਪਰ ਮਨ ਦੇ ਨਾਲ ਨਾਲ ਤੁਹਾਡੇ ਤਨ ਤੇ ਪੰਜ ਕਕਾਰ ਜ਼ਰੂਰ ਨਜ਼ਰ ਆਉਣੇ ਚਾਹੀਦੇ ਗੁਰੂ ਮਹਾਰਾਜ ਨੂੰ। ਗੁਰੂ ਪਿਆਰੇ, ਜੇਕਰ ਤੁਹਾਡੇ ਤਨ ਤੇ ਪੰਜ ਕਕਾਰ ਹੀ ਹੈ ਨਹੀਂ, ਸਿਰ ਤੇ ਗੁਰੂ ਕੀ ਮੋਹਰ, ਕੇਸ ਗੁਰੂ ਕੀ ਮੋਹਰ ਹੈ, ਗੁਰੂ ਪਿਆਰਿਓ ਕੇਸ ਦਾੜ੍ਹਾ ਨਹੀਂ ਹੈਗਾ, ਤੇ ਗੁਰੂ ਨੂੰ ਤੁਸੀਂ ਲੱਖ ਰੁਪਈਏ ਚੜ੍ਹਾ ਦਿਓ, ਸੋਨਾ ਚਾਂਦੀ ਚੜ੍ਹਾ ਦਿਓ, ਜਿੰਨਾ ਚਿਰ ਗੁਰੂ ਨੂੰ ਤੁਸੀਂ ਆਪਣਾ ਆਪ ਨਹੀਂ ਸੌਂਪੋਗੇ, ਆਪਣਾ ਸਿਰ ਨਹੀਂ ਸੌਂਪੋਗੇ, ਓਨਾ ਚਿਰ ਗੁਰੂ ਮਹਾਰਾਜ ਤੁਹਾਡੇ ਵੱਲੋਂ ਦਿੱਤੀਆਂ ਗਈਆਂ ਸੇਵਾਵਾਂ ਨੂੰ ਪ੍ਰਵਾਨ ਨਹੀਂ ਕਰਨਗੇ। ਗੁਰੂ ਪਿਆਰੇ, ਸਾਨੂੰ ਸਮਝਣਾ ਚਾਹੀਦਾ ਹੈ ਕਿ ਸਾਡੇ ਗੁਰੂਆਂ ਨੇ, ਗੁਰੂ ਪਿਆਰਿਓ, ਸਾਡੀ ਲੜਾਈ ਵੱਖਰੀ ਪਹਿਚਾਣ ਦੀ ਆ। ਸਾਡੀ ਵੱਖਰੀ ਪਹਿਚਾਣ ਕਿਵੇਂ ਹੋਏਗੀ? ਸਾਡੀ ਸ਼ਕਲ ਸਾਡੇ ਪਿਓ ਧਰਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਿਤਾ ਪਰਮੇਸ਼ਵਰ ਨਾਲ ਕਿਵੇਂ ਮਿਲੇਗੀ? ਜਦੋਂ ਆਪਾਂ ਪੰਜ ਕਕਾਰ ਧਾਰਨੀ ਹੋਵਾਂਗੇ, ਫੇਰ ਹੀ ਸਾਨੂੰ ਕੋਈ ਆਖੇਗਾ ਕਿ ਭਾਈ ਗੁਰੂ ਗੋਬਿੰਦ ਸਿੰਘ ਦਾ ਪੁੱਤ ਖੜਾ ਹੈ, ਗੁਰੂ ਗੋਬਿੰਦ ਸਿੰਘ ਦੀ ਧੀ ਖੜੀ ਹੈ। ਤੇ ਜੇਕਰ ਆਪਾਂ ਕੇਸ ਦਾੜਾ ਕਤਲ ਕਰਾਇਆ ਹੋਵੇ ਤੇ ਆਪਾਂ ਕਹਿ ਸਕਦੇ ਕਿ ਆਪਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ। ਲੱਖ ਮਨ 'ਚ ਸਿੱਖੀ ਹੋਵੇ, ਲੱਖ ਆਪਾਂ ਗੁਰਦੁਆਰੇ ਆਉਂਦੇ ਹੋਈਏ, ਲੱਖ ਆਪਾਂ ਸੇਵਾ ਕਰਦੇ ਹੋਈਏ ਗੁਰੂ ਪਿਆਰਿਓ, ਜਾਂ ਆਪਾਂ ਲੱਖ ਵਾਰੀ ਬਾਣੀ ਦਾ ਅਮਲ ਕਰਦੇ ਹੋਈਏ, ਪਰ ਜਿੰਨਾ ਚਿਰ ਅਸੀਂ ਗੁਰੂ ਮਹਾਰਾਜ ਦੇ ਹੁਕਮ ਤੇ ਪਹਿਰਾ ਨਹੀਂ ਦਿੰਦੇ, ਓਨਾ ਚਿਰ ਆਪਾਂ ਇਸ ਸੰਸਾਰ ਵਿੱਚ ਭਟਕਦੇ ਰਹਿਣਾ। ਗੁਰੂ ਪਿਆਰਿਓ, ਗੁਰੂ ਪਿਆਰਿਓ, ਮੈਂ ਆਪਣੇ ਇਸ ਲਾਗੇ ਗੁਰਦੁਆਰੇ ਦੇ ਲਾਗੇ ਰਹਿੰਦੇ ਸਿਕਲੀਗਰ ਸਮਾਜ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ ਤੇ ਮੈਨੂੰ ਖੁਸ਼ੀ ਵੀ ਹੁੰਦੀ ਆ, ਸਾਡੇ ਇਹਨਾਂ ਭੈਣ ਭਰਾਵਾਂ ਨੇ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਅੰਮ੍ਰਿਤਪਾਨ ਕਰਾਇਆ। ਨਿੱਕੇ ਨਿੱਕੇ ਬੱਚੇ ਆ, ਜਦੋਂ ਕੋਈ ਗੁਰੂ ਮਹਾਰਾਜ ਦਾ ਜਨਮ ਦਿਹਾੜਾ, ਸ਼ਹੀਦੀ ਦਿਹਾੜਾ ਆਉਂਦਾ ਆ ਤੇ ਬੱਚੇ ਦਮਾਲੇ ਬੰਨ੍ਹ ਕੇ ਤੇ ਬਾਣੇ ਪਾ ਕੇ ਤੁਰੇ ਫਿਰਦੇ ਆ ਤੇ ਬੜੀ ਖੁਸ਼ੀ ਹੁੰਦੀ ਆ। ਤੇ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਇਹਨਾਂ ਵੀਰਾਂ ਦਾ, ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ ਗੁਰੂ ਪਿਆਰੇ। ਕਿਉਂ? ਕਿਉਂਕਿ ਜਦੋਂ ਹੋਰ ਕਿਸੇ ਨੂੰ ਆਪਾਂ ਇੰਨੀ ਗੱਲ ਆਖਦੇ ਆ ਨਾ, ਭਾਈ ਅੰਮ੍ਰਿਤ ਛਕੋ, ਬੱਚਿਆਂ ਨੂੰ ਅੰਮ੍ਰਿਤ ਛਕਾਓ, ਤਾਂ ਉਹ ਕਹਿੰਦੇ ਵੀ ਨਹੀਂ ਜੀ, ਬੱਚਿਆਂ ਦੀ ਉਮਰ ਨਹੀਂ ਹੈਗੀ, ਨਿੱਕੇ ਬੱਚੇ ਕੋਲ ਅੰਮ੍ਰਿਤ ਦੀ ਸੇਵਾ ਸੰਭਾਲ ਨਹੀਂ ਹੁੰਦੀ, ਵੀ ਵੱਡਾ ਹੋ ਗਿਆ ਆਪੇ ਰੱਖ ਲੂਗਾ। ਉਹ ਭਾਈ ਵੱਡਾ ਹੋ ਕੇ ਤੇ ਉਹ ਸਿਗਰਟਾਂ ਬੀੜੀਆਂ ਪੀਣ ਲੱਗ ਪੈਂਦਾ, ਵੱਡਾ ਹੋ ਕੇ ਤੇ ਉਹ ਤੁਹਾਡੇ ਕਹਿਣੇ ਤੋਂ ਬਾਹਰ ਹੋ ਜਾਂਦਾ, ਫਿਰ ਉਹਨੇ ਕਿੱਥੇ ਕੇਸ ਰੱਖਣੇ ਤੇ ਕਿੱਥੇ ਦਾੜਾ ਰੱਖਣਾ। ਆਪਾਂ ਸਾਰੇ ਜਾਣਦੇ ਹਾਂ ਗੁਰੂ ਪਿਆਰਿਓ ਕਿ ਇੱਕ ਜਿਹੜੇ ਬੱਚੇ ਆ ਇੱਕ ਪੌਦੇ ਵਾਂਗ ਆ, ਇੱਕ ਬੂਟਾ ਆ, ਤੇ ਬੂਟੇ ਦੀਆਂ ਕਲੀਆਂ ਨੂੰ ਤੁਸੀਂ ਜਿੱਧਰ ਮੋੜ ਲਵੋਗੇ ਉਹ ਉਧਰ ਨੂੰ ਹੀ ਮੁੜ ਜਾਣਗੀਆਂ, ਤੇ ਵੱਡੇ ਹੋ ਕੇ ਉਹ ਬਣ ਜਾਂਦੇ ਆ ਟਾਹਣ, ਤੇ ਫਿਰ ਤੁਹਾਡੀ ਉਹਨਾਂ ਗੱਲ ਕਿੱਥੇ ਮੰਨੀ ਹੈ ਗੁਰੂ ਪਿਆਰਿਓ। ਫਿਰ ਗਲਤ ਸੁਸਾਇਟੀ 'ਚ ਪੈ ਗਏ ਤੇ ਗਲਤ ਯਾਰਾਂ ਦੋਸਤਾਂ 'ਚ ਪੈ ਗਏ, ਗਲਤ ਮੱਤ ਮਿਲ ਗਈ, ਤੇ ਅੱਜ ਕੱਲ੍ਹ ਦੇ ਬੱਚੇ ਆਪਣੇ ਮਾਂ ਪਿਓ ਦੀ ਵੈਸੇ ਵੱਡੇ ਹੋ ਕੇ ਨਹੀਂ ਸੁਣਦੇ ਪਏ। ਇਸ ਕਰਕੇ ਜੇਕਰ ਅੰਮ੍ਰਿਤਪਾਨ ਛਕਾਉਣਾ ਹੈ ਬੱਚਿਆਂ ਨੂੰ, ਸ਼ੁਰੂ ਵਿੱਚ ਹੀ ਗੁਰੂ ਮਹਾਰਾਜ ਦੇ ਲੜ ਲਾਓ, ਉਹਨਾਂ ਨੂੰ ਸਮਝ ਲੱਗੇ ਕਿ ਸਾਡਾ ਧਰਮ ਸਿੱਖ ਆ, ਆਪਾਂ ਗਲਤ ਪਾਸੇ ਨਹੀਂ ਜਾਣਾ। ਉਹਨਾਂ ਦੀ ਆਟੋਮੈਟਿਕਲੀ ਉਹੋ ਜਿਹੇ ਯਾਰ ਦੋਸਤ ਬਣ ਜਾਣਗੇ ਜਿਹੋ ਜਿਹੀ ਉਹਨਾਂ ਦੀ ਮੱਤ ਹੋਏਗੀ, ਜਿੱਥੇ ਤੁਸੀਂ ਭੇਜੋਗੇ ਉੱਦਾਂ ਦੇ। ਤੇ ਜੇਕਰ ਆਪਾਂ ਉਹਨਾਂ ਨੂੰ ਅੰਮ੍ਰਿਤਪਾਨ ਹੀ ਨਹੀਂ ਕਰਾਉਣਾ, ਇਹ ਗੱਲ ਆਖੀ ਜਾਣੀ ਕਿ ਸਮਾਂ ਆਉਣ ਤੇ ਆਪੇ ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰਨਗੇ। ਭਾਈ ਮਿਹਰ ਤੁਹਾਡੇ ਤੇ ਹੈਗੀ ਆ, ਸਿਰਫ ਸਾਨੂੰ ਨਜ਼ਰ ਨਹੀਂ ਆ ਰਹੀ, ਸਾਡੀ ਵੇਖਣ ਵਾਲੀ ਅੱਖ ਨਹੀਂ ਹੈਗੀ। ਮਿਹਰ ਕਦੋਂ ਹੋਣੀ? ਜਦੋਂ ਆਪਾਂ ਅਕਾਲ ਚਲਾਣਾ ਕਰ ਗਏ। ਸਿਰਫ ਅੱਜ ਦਾ ਦਿਨ, ਅੱਜ ਦਾ ਪਲ ਸਾਡੇ ਕੋਲ ਹੈਗਾ ਆ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜੁੜ ਕੇ ਬਹਿਣ ਦਾ। ਅਗਲਾ ਪਲ ਸਾਡੇ ਨਾਲ ਕੀ ਬੀਤਣੀ ਆ ਗੁਰੂ ਪਿਆਰਿਓ, ਇਹ ਕਿਸੇ ਨੂੰ ਨਹੀਂ ਪਤਾ। ਤੇ ਅਸੀਂ ਲੋਕ ਕਈ ਕਈ ਸਾਲਾਂ ਦੇ ਪਲਾਨ ਤਹਿਤ ਕਰਕੇ ਬੈਠੀ ਗੁਰੂ ਪਿਆਰੇ। ਨਹੀਂ ਗੁਰੂ ਪਿਆਰੇ, ਜੇਕਰ ਗੁਰੂ ਮਹਾਰਾਜ ਨੂੰ ਤੁਸੀਂ ਪਿਆਰ ਕਰਦੇ ਹੋ, ਸੇਵਾ ਭਾਵਨਾ ਕਰਦੇ ਹੋ, ਗੁਰਦੁਆਰੇ ਆ ਕੇ ਲੰਗਰ ਲਾਉਂਦੇ ਹੋ, ਬੜੀ ਸੋਹਣੀ ਗੱਲ ਆ, ਪਰ ਅੰਮ੍ਰਿਤ ਪਾਨ ਕਰਨਾ ਬੇਹੱਦ ਜ਼ਰੂਰੀ ਹੈ। ਜਿਸ ਤਰ੍ਹਾਂ ਇੱਕ ਬੱਚਾ ਸਕੂਲੇ ਜਾਂਦਾ ਹੈ ਤਾਂ ਵਰਦੀ ਤੋਂ ਬਿਨਾਂ ਜੇਕਰ ਉਹ ਸਕੂਲੇ ਚੱਲ ਜੇ ਤੇ ਟੀਚਰ ਉਹਨੂੰ ਇੱਕ ਦਿਨ ਸਕੂਲੋਂ ਬਾਹਰ ਕੱਢ ਦੇਵੇਗਾ ਕਿ ਭਾਈ ਤੂੰ ਵਰਦੀ ਪਾ ਕੇ ਕਿਉਂ ਨਹੀਂ ਆਉਂਦਾ, ਤੇਰਾ ਤਾਂ ਰੋਜ਼ ਦਾ ਪਖੰਡ ਹੋ ਗਿਆ। ਇਸ ਕਰਕੇ ਵੀ ਆਪਾਂ ਗੁਰੂ ਘਰ ਆਉਂਦੇ ਹਾਂ ਤੇ ਪੰਜ ਕਕਾਰ ਧਾਰਨੀ ਹੋਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੁਕਮ ਆ। ਤੇ ਜੇ ਆਪਾਂ ਹੁਕਮ ਹੀ ਨਹੀਂ ਮੰਨਿਆ, ਸਾਡੀ ਸ਼ਕਲ ਸਾਡੇ ਪਿਓ ਨਾਲ ਨਹੀਂ ਮਿਲੀ ਤੇ ਯੂਪੀ ਦੇ ਭਈਆਂ ਨਾਲ ਮਿਲੀ ਗਈ, ਤੇ ਫਿਰ ਸਾਨੂੰ ਲੋਕਾਂ ਨੇ ਭਈਏ ਕਹਿਣਾ ਭਾਈ। ਇਸ ਕਰਕੇ ਆਪਾਂ ਆਪਣੇ ਪਿਓ ਵਰਗੇ ਬਣੀਏ। ਬਾਣੀ ਤੇ ਪਹਿਰਾ ਦਿੰਦੇ ਹੋ, ਗੁਰਦੁਆਰੇ ਆਉਂਦੇ ਹੋ, ਜਿੰਨਾ ਵੀ ਤੁਸੀਂ ਗੁਰੂ ਮਹਾਰਾਜ ਸਤਿਕਾਰ ਕਰਦੇ ਹੋ, ਸਤਿਕਾਰ ਵਿਖਾਉਣ ਦਾ ਮਤਲਬ ਇਹੋ ਹੀ ਆ ਕਿ ਆਪਾਂ ਗੁਰੂ ਦੀ ਗੱਲ ਮੰਨੀਏ, ਗੁਰਬਾਣੀ ਤੇ ਪਹਿਰਾ ਦਈਏ, ਅੰਮ੍ਰਿਤ ਪਾਨ ਕਰੀਏ। ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਜੇ ਕੋਈ ਬਚਨ ਸਾਂਝੇ ਕਰਦੇ ਗਲਤੀ ਹੋ ਗਈ ਤੇ ਸੰਗਤ ਬਖਸ਼ਣ ਯੋਗ ਆ। ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।